ਮੁਲਾਜ਼ਮ ਏਕਤਾ ਜ਼ਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ, ਟਰਸਟ ਮੈਨੇਜਮੈਂਟ ਮੁਰਦਾਬਾਦ, ਮਜ਼ਦੂਰ ਕਿਸਾਨ ਪੈਨਸ਼ਨਰ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ, जो हमसे टकराएगा, जो हमसे टਕਰਾਏਗਾ, ਬੀਐਮਯੂ ਕੀ ਸਰਕਾਰ, ਗਲਤ ਸਰਕਾਰ ਮੁਰਦਾਬਾਦ,
ਨਿਊਜ਼ ਹੀ ਕਰਦਾ ਪਿਆ।
ਗਲਤ ਸਰਕਾਰ ਮੁਰਦਾਬਾਦ,
ਮੈਂ ਦੋ ਮਿੰਟ ਕਰਦਾ, ਨਿਊਜ਼ ਕਰਦਾ ਪਿਆ ਜੇ ਮੈਂ ਕਰਦਾ।
ਤਖਤ ਬਦਲ ਦਿਓ, ਤਾਜ ਬਦਲ, ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਕਿਸਾਨ ਪੈਨਸ਼ਨਰ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਗੱਦਾਰ ਆਦਮੀ ਮੁਰਦਾਬਾਦ, ਗੱਦਾਰ ਮੁਲਾਜ਼ਮ ਪਿੱਠ ਤੇ ਛੁਰਾ ਮਾਰਨ ਵਾਲੇ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਮੇਰਾ ਨਾਮ ਸੂਬੇਦਾਰ ਸੁਲੱਖਣ ਸਿੰਘ ਜੀ, ਬਲਾਕ ਪ੍ਰਧਾਨ ਖਡੂਰ ਸਾਹਿਬ, ਉਗਰਾਹਾਂ ਜਥੇਬੰਦੀ।
ਇਹ ਬਾਬਾ ਜੀ, ਅੱਜ ਤੁਸੀਂ ਬਿਜਲੀ ਕਰਮਚਾਰੀਆਂ ਦਾ ਜਿਹੜਾ ਸਾਥ ਦੇਣ ਆਏ ਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਵੇਖੋ ਜੀ, ਜਿਹੜੇ ਬਿਜਲੀ ਮੁਲਾਜ਼ਮ ਆ, ਇਹਨਾਂ ਦੀ ਹੜਤਾਲ ਵਾ ਨਾ, ਬਿਲਕੁਲ ਜਾਇਜ਼ ਵਾ, ਕਿਉਂਕਿ ਮੁਲਾਜ਼ਮ ਜਿਹੜੇ ਆ ਫੀਡਰਾਂ ਦੇ ਵਿੱਚ ਬਿਲਕੁਲ ਹੀ ਹੈ ਨਹੀਂ ਆ, ਜਿਨ੍ਹਾਂ ਦੇ ਨਾਲ ਸਾਨੂੰ ਕਿਸਾਨਾਂ ਨੂੰ ਬਹੁਤ ਵੱਡੀਆਂ ਪ੍ਰੋਬਲਮਾਂ ਆ ਰਹੀਆਂ। ਇੱਕ ਇੱਕ ਮੁਲਾਜ਼ਮ ਕੋਲੋਂ ਦਸਾਂ ਦਸਾਂ ਬੰਦਿਆਂ ਦਾ ਕੰਮ ਲਿਆ ਜਾ ਰਿਹਾ ਵਾ, ਤੇ ਜੋ ਵੀ ਇਹਨਾਂ ਦੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀਗੇ ਤਨਖਾਹਾਂ ਨੂੰ ਲੈ ਕੇ, ਪੈਨਸ਼ਨਾਂ ਨੂੰ ਲੈ ਕੇ, ਸਰਕਾਰ ਜਿਹੜੀ ਉਹਨਾਂ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਆ। ਇਹ ਮੁਲਾਜ਼ਮ ਜਿਹੜੀ ਆ ਉਹ ਮੰਗਾਂ ਮਨਵਾਉਣ ਵਾਸਤੇ ਅੱਜ ਇਹ ਹੜਤਾਲ ਕਰਕੇ ਬੈਠੇ ਨੇ, ਤੇ ਉਗਰਾਹਾਂ ਜਥੇਬੰਦੀ ਬਹੁਤ ਵੱਡੇ ਕਾਫਲੇ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਹੈ।
ਇਹ ਇਹ ਸਰ, ਜਿਹੜੀ ਇਹਨਾਂ ਦੀਆਂ ਮੰਗਾਂ ਵਾ ਜਾਇਜ਼ ਹੈ ਬਿਲਕੁਲ?
ਇਹ ਬਿਲਕੁਲ ਜਾਇਜ਼, ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ ਗਈਆਂ। ਜੇ ਲਾ ਲਓ ਵੀ ਲੀਡਰਾਂ ਨੂੰ ਚਾਹੀਦੀ ਆ ਵੀ ਇੰਨੀ ਇੰਨੀ ਤਨਖਾਹ ਚਾਹੀਦੀ ਆ, ਤੇ ਮੁਲਾਜ਼ਮ ਦਿਨ ਰਾਤ ਤੇ ਮੌਤ ਨਾਲ ਖੇਡਦੇ ਆ, ਕਿਉਂਕਿ ਸਭ ਤੋਂ ਔਖੀ ਡਿਊਟੀ ਇਹਨਾਂ ਬਿਜਲੀ ਮੁਲਾਜ਼ਮਾਂ ਦੀ ਆ। ਅਸੀਂ ਘਰਾਂ 'ਚ ਵੀ ਬੈਠੇ ਹੁੰਨੇ ਆ, ਹਨੇਰੀ ਝੱਖੜ ਵਗੇ ਅਸੀਂ ਉਸ ਵੇਲੇ ਫੀਡਰਾਂ ਨੂੰ ਫੋਨ ਕਰਦੇ ਆ। ਭਾਵੇਂ ਇਹਨਾਂ ਦਾ ਇੱਕ ਮੁਲਾਜ਼ਮ ਹੀ ਆਵੇ ਰਾਤ ਨੂੰ ਆ ਕੇ ਦਸ ਵਜੇ ਉਹ ਲਾਈਟ ਠੀਕ ਕਰਦਾ। ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਗੁਰਭੇਜ ਸਿੰਘ ਢਿੱਲੋਂ।
ਸਰ, ਅਜੇ ਜਿਹੜਾ ਦੂਜੇ ਦਿਨ ਚ ਧਰਨਾ ਤੁਹਾਡਾ ਤਬਦੀਲ ਹੋਇਆ ਵਾ, ਕੀ ਆਪਣੀਆਂ ਮੰਗਾਂ ਗਈਆਂ ਸੀ ਤੇ ਕੋਈ ਆਪਣਾ ਨਿਕਲਣ ਦਾ ਨਤੀਜਾ ਵੇਖਿਆ ਮਿਲਿਆ?
ਅਸੀਂ ਜਿਹੜਾ ਸਾਡਾ ਦੂਜੇ ਦਿਨ 'ਚ ਧਰਨਾ ਤਬਦੀਲ ਹੋਇਆ ਵਾ, ਅਸੀਂ ਮੈਨੇਜਮੈਂਟ ਨੂੰ ਸਾਡੀਆਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ। ਇਕੱਤੀ ਸੱਤ ਨੂੰ ਸਾਡੀ ਜੁਆਇੰਟ ਫੋਰਮ ਏਕਤਾ ਮੰਚ ਤੇ ਜੇਈ ਐਸੋਸੀਏਸ਼ਨ ਦੀ ਮੀਟਿੰਗ ਹੋਈਗੀ। ਸਾਨੂੰ ਮੰਤਰੀ ਸਾਹਿਬ ਨੇ, ਮੈਨੇਜਮੈਂਟ ਨੇ ਭਰੋਸਾ ਦਵਾਇਆ ਸੀ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਵਾ ਮੰਨ ਲਈਆਂ, ਚਾਰਟ ਬਣਾਤਾ ਸੀ ਵੀ ਉਹਦਾ ਐਲਾਨ ਕਰਾਂਗੇ। ਅਸੀਂ ਵੇਖੋ ਬੜਾ ਚਿਰ ਵਾਰ-ਵਾਰ ਮੀਟਿੰਗਾਂ ਕਰਕੇ ਪੈਡੀ ਸੀਜ਼ਨ ਲੰਘਾਇਆ ਵੀ ਖਪਤਕਾਰਾਂ ਨੂੰ ਗਰਮੀ ਆ, ਸਪਲਾਈ ਤੋਂ ਬਹਾਲ ਰੱਖੀ ਜਾਵੇ।
ਆਖਰ ਹਾਰ ਕੇ ਲਾਸਟ ਦੇ ਮੀਟਿੰਗਾਂ ਦੇ ਦੇ ਕੇ ਸਾਡਾ ਡੰਗ ਟਪਾਈ ਜਾਂਦੇ ਆ। ਸਾਡੀਆਂ ਬਹੁਤ ਹੀ ਅਹਿਮ ਤੇ ਜ਼ਰੂਰੀ ਮੰਗਾਂ ਵਾ ਜਿਹੜੀਆਂ ਉਹਦੇ ਵਿੱਚ ਮੰਨ ਵੀ ਲਈਆਂ ਵੀ ਜਦੋਂ ਲਾਗੂ ਨਹੀਂ ਕਰਦੇ ਪਏ, ਜਿਹੜਾ ਕਿ ਸਾਨੂੰ ਮੀਟਿੰਗ ਦਾ ਲੋੜ ਨਹੀਂ, ਅੱਜ ਹੀ ਲ- ਜਾਰੀ ਕਰ ਦੇਣ, ਸਰਕੂਲਰ ਜਾਰੀ ਕਰ ਦੇਣ ਤੇ ਅਸੀਂ ਸਵੇਰੇ ਜਿਹੜਾ ਧਰਨਾ ਸਮਾਪਤ ਕਰ ਲਾਂਗੇ। ਇਹ ਕਰਕੇ ਸਾਨੂੰ ਮਜਬੂਰੀ ਹਾਲਤ ਦੇ ਵਿੱਚ ਧਰਨਾ ਦੇਣਾ ਪੈ ਰਿਹਾ ਵਾ। ਇਹ ਸਿਰਫ ਅੱਜ ਦੂਜੇ ਦਿਨ ਨਹੀਂ, ਇਹ ਹੋ ਸਕਦਾ ਵਾ ਮੀਟਿੰਗ ਸਾਡੀ ਚੱਲਦੀ ਪਈ ਆ, ਅਸੀਂ ਇਹਨੂੰ ਗਾਂਹ ਵੀ ਵਧਾ ਦਿੱਤਾ ਜਾਵੇ। ਅੱਜ ਸਰਕਲ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੇ ਮੁਲਾਜ਼ਮ ਵੇਖੋ ਧਰਨੇ ਦੇ ਉੱਤੇ ਆ, ਕੱਲ੍ਹ ਇਸ ਤੋਂ ਹੋਰ ਵੱਧ ਜਾਣੇ ਆ। ਬਿਜਲੀ ਘਰ ਸਾਡੇ ਸਾਰੇ ਸੁੰਨੇ ਹੋ ਗਏ, ਖਾਲੀ ਹੋ ਗਏ ਆ। ਫੀਡਰ ਸਾਡੇ ਬੰਦ ਪਏ, ਕੰਪਲੇਂਟਾਂ ਬਹੁਤ ਜ਼ਿਆਦੀਆਂ। ਸਾਨੂੰ ਵੀ ਲੋਕਾਂ ਨਾਲ ਹਮਦਰਦੀ ਆ ਵੀ ਪਾਣੀ, ਬੱਤੀ, ਬਹੁਤ ਗਰਮੀ, ਹਰ ਇੱਕ ਚੀਜ਼ ਚਾਹੀਦਾ, ਪਰ ਸਰ- ਸਰਕਾਰ ਜਾਣ ਬੁੱਝ ਕੇ ਸਾਡੀਆਂ ਮੰਗਾਂ ਨੂੰ ਅੱਖੇ ਪਰੋਖੇ ਕਰ ਰਹੀ ਆ।
ਅੱਜ ਫਿਰ ਅੱਜ
ਇੱਕ ਵੇਖੋ ਪੰਜਾਬ ਸਰਕਾਰ ਨੇ ਜਿਹੜੇ ਭੱਤੇ ਆ ਇੱਕੀ ਤੋਂ ਲਾਗੂ ਕੀਤੇ, ਅਸੀਂ ਲੜ ਲੜ ਕੇ ਇੱਦਾਂ ਹੀ ਸਟੇਟਾਂ ਦੇ ਚੌਵੀ ਤੋਂ ਲਏ, ਜਿਹੜੇ ਚੌਵੀ ਸਾਨੂੰ ਦਿੱਤੇ ਆ ਉਹਦਾ ਬਕਾਇਆ ਰਹਿੰਦਾ ਦੇਣ ਵਾਲਾ। ਇੱਕ ਸਾਡੇ ਜਿਹੜੇ ਮੁਲਾਜ਼ਮ ਤੇਈ ਪਰਸੈਂਟ ਮੁਲਾਜ਼ਮ ਕੰਮ ਕਰ ਰਹੇ, ਤੁਸੀਂ ਡਾਟਾ ਕਢਾ ਕੇ ਵੇਖ ਲਓ ਕਿਸੇ ਹੱਥ ਤੋਂ ਪੰਜਾਬ ਦਾ, ਉਹਦੇ ਵਿੱਚ ਫਿਰ ਸਾਨੂੰ ਪ੍ਰਾਈਵੇਟ ਬੰਦੇ ਹਾਂ ਰੱਖਣੇ ਪੈਂਦੇ ਆ, ਜਾਂ ਮੰਨ ਲਓ ਕੰਮ ਕਰਦੇ ਠੇਕੇਦਾਰ ਜਾਂ ਸੀ ਐਸ ਪੀ ਵਾਲੇ ਆ, ਉਹ ਘੱਟ ਮੈਨ ਪਾਵਰ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ। ਬਹੁਤ ਸਾਰੇ ਪੰਦਰਾਂ ਤੋਂ ਵੀਹ ਬੰਦੇ ਸਾਡੇ ਇਸ ਮਹੀਨੇ ਸ਼ਹੀਦ ਹੋ ਗਏ ਆ। ਅਸੀਂ ਇੱਕ ਮੰਨਦੇ ਆ ਵੀ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਦੂਜੀ ਗੱਲ ਇਹ ਕਹਿੰਦੇ ਚਲੋ ਪੰਜਾਬ ਸਰਕਾਰ ਨੇ ਜਿੱਦਾਂ ਅਗਨੀਵੀਰਾਂ ਦਿੰਦਾ ਵਧੀਆ ਕੰਮ ਕੀਤਾ, ਇਸ ਤਰ੍ਹਾਂ ਸਾਡੇ ਬਿਜਲੀ ਮੁਲਾਜ਼ਮ ਨੂੰ ਕਰੋੜ ਰੁਪਈਆ ਦੇਣਾ ਚਾਹੀਦਾ, ਕਿਉਂਕਿ ਚੌਵੀ ਘੰਟੇ ਬਿਜਲੀ ਨਾਲ ਜੂਝਦੇ, ਫਿਰ ਜਦੋਂ ਬੰਦਾ ਸੜਦਾ ਵਾ, ਅੱਗ ਲੱਗ ਜਾਂਦੀ ਆ ਜਾਂ ਕੋਈ ਮੰਨ ਲਓ ਇੰਜਰ ਹੋ ਜਾਂਦਾ। ਅਸੀਂ ਕੈਸ਼ਲੈਸ ਸਕੀਮ ਦੀ ਮੰਗ ਕਰਦੇ ਆ, ਸਾਡਾ ਪੇ ਬੈਂਡ ਦਾ ਰਹਿੰਦਾ। ਇੱਦਾਂ ਹੀ ਸਾਡੀਆਂ ਦੋ ਕੈਟਾਗਰੀਆਂ ਆਰਟੀਐਮ ਤੇ ਓਸੀ, ਉਹਨਾਂ ਨੂੰ ਪੇ ਬੈਂਡ ਦੇ ਵਿੱਚ ਬਹੁਤ ਜ਼ਿਆਦਾ ਫਰਕ ਵਾ। ਅਸੀਂ ਕਹਿੰਦੇ ਉਹ ਪੇ ਬੈਂਡ ਦਾ ਫਰਕ ਜਿਹੜਾ ਉਹ ਕੱਢਿਆ ਜਾਵੇ। ਮੰਗਾਂ ਮੰਨ ਲਈਆਂ ਪਰ ਲਾਗੂ ਨਹੀਂ ਕਰਦੇ ਪਏ, ਸਿਰਫ ਲਾਗੂ ਕਰਾਉਣ ਦੇ ਸੰਬੰਧ ਵਿੱਚ ਇਹ ਧਰਨਾ ਦਿੱਤਾ ਜਾ ਰਿਹਾ।
ਇਸ ਸੰਬੰਧ ਵਿੱਚ ਮਾਨ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਰੱਖੀ ਗਈ?
ਦੇਖੋ ਜੀ, ਮਾਨ ਸਾਹਿਬ ਨਾਲ ਦੋ ਤਿੰਨ ਮੀਟਿੰਗਾਂ ਰੱਖੇ ਆ ਰਹੇ ਮੀਟਿੰਗ ਜਿਹੜੇ ਸਾਡੇ ਜਥੇਬੰਦੀ ਦੇ ਅੱਗੇ ਪਾ ਦਿੰਦੇ ਆ। ਸਾਡੇ ਮੰਤਰੀ ਮੰਤਰੀ ਏਟੀਓ ਸਾਹਿਬ ਨੇ ਕਿਹਾ ਹੈਗਾ ਵੀ ਡਾਇਰੈਕਟਰ ਸਾਹਿਬ ਵਿੱਚ ਬੈਠੇ ਸੀਗੇ, ਮੈਨੇਜਮੈਂਟ ਵਿੱਚ ਬੈਠੀ, ਕਹਿੰਦੇ ਜੋ ਅਸੀਂ ਫੈਸਲਾ ਕਰਤਾ ਹੁਣ ਮੰਗਾਂ ਲਾਗੂ ਕਰਾਉਣੀਆਂ, ਸਰਕਾਰ ਅਸੀਂ ਸਰਕਾਰ ਦਾ ਹਿੱਸਾ ਹੀ ਆ। ਦੇਖੋ ਇੱਕ ਬਿਜਲੀ ਮੰਤਰੀ ਆ, ਉਹ ਤੇ ਵੇਖੋ ਮਾਨ ਸਾਹਿਬ ਦੀ ਸਰਕਾਰ ਦਾ ਹਿੱਸਾ ਹੀ ਆ ਨਾ, ਉਹ ਲਾਗੂ ਕਰਾਉਣੇ ਆ, ਪਤਾ ਨਹੀਂ ਜਾਂ ਉਹਨਾਂ ਕੋਲ ਪਾਵਰ ਨਹੀਂ ਹੈਗੀ ਉੱਤੋਂ, ਉਹਨਾਂ ਨੂੰ ਆਪ ਹੀ ਅੱਗੇ ਪਿਛਲੀਆਂ ਸਰਕਾਰਾਂ ਵੇਲੇ ਮੰਤਰੀ ਆਪ ਹੀ ਲਾਗੂ ਕਰ ਦਿੰਦੇ ਰਹੇ ਆ, ਜੋ ਸਹਿਮਤੀ ਹੁੰਦੇ ਉਹਨੂੰ ਲਾਗੂ ਕਰ ਦਿੰਦੇ ਆ। ਪਹਿਲੀ ਵਾਰੀ ਸਰਕਾਰ 'ਚ ਵੇਖਿਆ ਵੀ ਮੀਟਿੰਗਾਂ ਦੇ ਕੇ ਪੰਦਰਾਂ ਅਗਸਤ ਨੂੰ ਲਾਗੂ ਕਰਾਂਗੇ, ਇੰਨੀ ਤਰੀਕ ਨੂੰ ਲਾਗੂ ਕਰਾਂਗੇ, ਗਾਂਹ ਦੇ ਗਾਂਹ ਟਾਲੀ ਟਾਲੀ ਜਾਂਦੇ ਆ। ਮੰਗਾਂ ਬਹੁਤ ਜਾਇਜ਼ ਵਾ, ਮੰਨ ਵੀ ਲਈਆਂ ਤੇ ਇਹ ਵੀ ਕਹਿੰਦੇ ਆ ਵੀ ਤੁਹਾਡੀਆਂ ਲ- ਬਣਦੀਆਂ, ਪਰ ਦੇ ਨਹੀਂ ਰਹੇ, ਲਾਗੂ ਨਹੀਂ ਕਰ ਰਹੇ।
ਸਰ, ਅੱਜ ਦੇਖਣ ਚ ਅੱਜ ਦੇਖਣ ਚ ਆਇਆ ਕਿਸਾਨ ਯੂਨੀਅਨ ਆਪਣੇ ਭਾਰਤੀ ਵਾਲੇ ਵੀ ਬੈਠੇ, ਤੁਹਾਡਾ ਸਹਿਯੋਗ ਦੇ ਰਹੇ, ਕਿਸ ਤਰ੍ਹਾਂ ਮਹਿਸੂਸ ਹੋਇਆ?
ਕੰਮ ਸਿਰਫ ਇੰਨਾ ਹੀ ਆ। ਸਾਡੇ ਵੀ ਉਗਰਾਹਾਂ ਗਰੁੱਪ ਨੇ ਅੱਜ ਸਾਡੇ ਵਿੱਚ ਮਸ਼ਮੂਲੀਅਤ ਕੀਤੀ, ਇਹਨਾਂ ਨੇ ਮੀਟਿੰਗ ਕੀਤੀ ਜਥੇਬੰਦੀ ਨੇ, ਇਹਨਾਂ ਸਾਡੇ ਨਾਲ ਜਿਹੜੇ ਆ ਸਾਡੇ ਸਮਰਥਨ ਦੇ ਵਿੱਚ ਆਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਵੇਖੋ ਸਾਡਾ ਕੱਲਾ ਕੱਲਾ ਮੁਲਾਜ਼ਮ ਅੱਠ ਅੱਠ ਦਸ ਦਸ ਫੀਡਰ ਚਲਾਉਂਦਾ ਕਿਸਾਨਾਂ ਦੇ ਸਹਿਯੋਗ ਦੇ ਨਾਲ। ਤੁਸੀਂ ਸ਼ਹਿਰ 'ਚ ਵੇਖਿਆ ਕਈ ਵਾਰੀ ਤਾਂ ਅਸੀਂ ਸ਼ਹਿਰੀਆਂ ਦਾ ਸਹਿਯੋਗ ਲੈਂਦੇ ਹਾਂ, ਬੰਦੇ ਘੱਟ ਵਾ, ਕਿਸੇ ਕੋ ਪੌੜੀ ਫੜੋ, ਕਿਸੇ ਕੋ ਕੁਝ ਫੜੋ, ਤਾਰ ਟੁੱਟ ਜੇ ਅੱਠ ਅੱਠ ਬੰਦੇ ਕੱਢਣ ਦੀ ਲੋੜ ਪੈਂਦੇ ਆ, ਦੋ ਬੰਦੇ ਹੁੰਦੇ ਆ, ਚਾਰ ਚਾਰ ਬੰਦੇ ਸ਼ਹਿਰੀਆਂ ਨੂੰ ਆਵਾਜ਼ ਮਾਰਦੇ ਆ। ਸਾਨੂੰ ਪਬਲਿਕ ਵੱਲੋਂ ਕੋਈ ਗੱਲ ਨਹੀਂ, ਸਹਿਯੋਗ ਦਿੰਦੀ ਆ, ਪਰ ਜਿਹੜੀ ਸਰਕਾਰ ਵਾ ਇਹਨੇ ਤਾਈਓ ਅੱਖੋਂ ਪਰੋਖੇ ਕੀਤਾ ਵੀ ਇਹਨਾਂ ਨੇ ਪੈਡੀ ਸੀਜ਼ਨ ਲੰਘਾਤਾ, ਗਾਂਹ ਵੀ ਚਲਾਈ ਜਾਣਾ। ਇਹ ਕਰਕੇ ਸਾਨੂੰ ਮਜਬੂਰੀ ਵਾਸਤੇ ਇਹ ਜਿਹੜਾ ਐਜੀਟੇਸ਼ਨ ਕਰਨੀ ਪੈਂਦੀ, ਉਹਦਾ ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਐਜੀਟੇਸ਼ਨ ਕਰੀਏ।
ਇਹ ਧਰਨਾ ਇਹ ਧਰਨਾ ਕੱਲ੍ਹ ਵੀ ਜਾਰੀ ਰਹੇਗਾ ਜੀ?
ਇਹ ਕੱਲ੍ਹ ਵੀ ਜਾਰੀ ਰਹੇਗਾ। ਅੱਜ ਰਾਤ ਤੱਕ ਫੇਰ ਮੀਟਿੰਗ ਕਰਕੇ ਜੁਆਇੰਟ ਫੋਰਮ ਏਕਤਾ ਮੰਚ ਤੇ ਉਹ ਜੇਈ ਐਸੋਸੀਏਸ਼ਨ ਨੇ ਇਹਨੂੰ ਅਸੀਂ ਗਾਂਹ ਵੀ ਵਧਾ ਸਕਦੇ ਹਾਂ। ਸਾਡੇ ਨਾਲ ਹੋਰ ਵੀ ਭਰਾਤਰੀ ਜਥੇਬੰਦੀਆਂ ਜਿਹੜੀਆਂ ਇੱਕ ਦੋ ਬਾਹਰ ਹੀ ਰਾਤ ਦੀਆਂ ਇੱਕ ਦੋ ਆ ਗਈਆਂ, ਜਿਹੜੀਆਂ ਬਾਕੀ ਰਹਿੰਦੀਆਂ ਉਹ ਵੀ ਫੇਰ ਤੱਕ ਆ ਜਾਣੀਆਂ।